ਗਾਂ ਨੂੰ ਤੁਸੀਂ ਆਪਾਂ ਮਾਂ ਕਹਿੰਦੇ ਹਾਂ ਜੀ, ਤਾਂ ਫਿਰ ਇਹਨੂੰ ਇੱਕ ਰਾਸ਼ਟਰੀ ਜਾਨਵਰ ਦਾ ਵੀ ਦਰਜਾ ਦੇਣਾ ਚਾਹੀਦਾ ਤਾਂ ਕਿ ਇਹਦੀ ਪ੍ਰੋਪਰ ਇੱਕ ਰਿਸਪੈਕਟ ਹੋਵੇ। ਇਹ ਅਵਾਰਾ ਗਾਵਾਂ ਜਿਹੜੀਆਂ ਨੇ, ਜਿਹਨੂੰ ਆਪਾਂ ਗਊ ਮਾਤਾ ਕਹਿੰਦੇ ਹਾਂ, ਇਹ ਮੌਤ ਦਾ ਤਾਂਡਵ ਕਰਦੀਆਂ ਸੜਕਾਂ ਤੇ ਘੁੰਮ ਰਹੀਆਂ ਨੇ। ਕਿ ਸੜਕਾਂ ਦੇ ਉੱਪਰ ਘੁੰਮਦੇ ਅਵਾਰਾ ਪਸ਼ੂ, ਜਿਨ੍ਹਾਂ ਦਾ ਅਸੀਂ ਆਲਰੇਡੀ ਪੂਰਾ ਹਿੰਦੁਸਤਾਨ ਦੇ ਇੱਕ ਨਾਗਰਿਕ ਜਾਂ ਇੰਡਸਟਰੀ ਜਿਹੜੀ ਹੈ ਸਾਰੀ, ਉਹ ਕਾਊ ਸੈਸ ਜਿਹੜਾ ਜੀ ਪੇ ਕਰਦੀ ਹੈ ਉਹਦਾ, ਫਿਰ ਉਹ ਕਿੱਥੇ ਜਾਂਦਾ ਜੀ ਪੈਸਾ? ਔਰ ਰੋਜ਼ ਸੜਕਾਂ ਦੇ ਉੱਪਰ ਪੰਜਾਬ ਕੀ, ਹਰਿਆਣਾ ਕੀ, ਹਰੇਕ ਸਟੇਟ ਦੇ ਉੱਪਰ ਇਹ ਘਟਨਾਵਾਂ ਹੁੰਦੀਆਂ ਨੇ, ਪਰ ਬਹੁਤ ਸਾਰੀਆਂ ਐਸੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਸੋਚਿਆ ਵੀ ਨਹੀਂ ਹੁੰਦਾ ਕਿ ਸਾਡੇ ਸਾਹਮਣੇ ਮੌਤ ਖੜੀ ਹੈ ਜੀ।
ਉਮੀਦ ਤਾਂ ਉਹਨਾਂ ਨੂੰ ਤੁਹਾਡੇ ਤੋਂ ਹੈ। ਤੁਸੀਂ ਕਹਤੇ ਕਿ ਸੈਂਟਰ ਸਰਕਾਰ ਕੋਈ ਬਿੱਲ ਪਾਸ ਕਰੇ, ਪੰਜਾਬ ਸਰਕਾਰ ਕੀ ਕਰੂ?
ਇਹ ਜਿਹੜੀਆਂ ਅਵਾਰਾ ਗਊਆਂ ਨੇ ਜੀ, ਇਹ ਪੰਜਾਬ ਤੋਂ ਨਹੀਂ, ਇਹ ਬਾਹਰਲੀਆਂ ਸਟੇਟਾਂ ਤੋਂ ਆ ਰਹੇ ਨੇ। ਕੌਣ ਛੱਡ ਕੇ ਜਾਂਦਾ ਜੀ? ਇਹ ਵੱਡਾ ਸਵਾਲੀਆ ਨਿਸ਼ਾਨ ਆ। ਜਿਵੇਂ ਰਾਜਵੀਰ ਜਵੰਦਾ ਦਾ ਹਿਮਾਚਲ ਦੇ ਵਿੱਚ ਹੋਇਆ ਜੀ ਐਕਸੀਡੈਂਟ, ਹਿਮਾਚਲ ਦੇ ਵਿੱਚ ਵੀ ਪ੍ਰੋਬਲਮ ਹੈਗੀ ਹੈ, ਪੰਜਾਬ ਦੇ ਵਿੱਚ ਵੀ ਹੈਗੀ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਰਾਜਸਥਾਨ ਦੇ ਵਿੱਚ ਐਕਸੀਡੈਂਟ ਹੋ ਕੇ ਅਵਾਰਾ ਪਸ਼ੂਆਂ ਨਾਲ ਡੈਥ ਹੋਈ ਹੈ ਜੀ। ਇਹ ਹਰੇਕ ਸਟੇਟ ਦਾ ਮਸਲਾ ਹੈ ਜੀ। ਕਾਨੂੰਨ ਮੁਤਾਬਕ ਤਾਂ ਪਰਚਾ ਬਣਦਾ ਜੀ ਕਿ ਪਰਚਾ ਕੀਤਾ ਜਾਵੇ ਜੀ। ਪਰ ਡੇ ਦਾ 38 ਰੁਪੀਸ, 38 ਰੁਪਏ ਮਿਲਦੇ ਇੱਕ ਗਾਂ ਦੇ ਜੀ, ਰੱਖ ਰਖਾਅ ਵਾਸਤੇ ਸਰਕਾਰ ਪੇ ਕਰਦੀ ਹੈ ਜੀ। ਤਾਂ ਉਹ ਪੈਸਾ ਵੀ ਜਿਹੜਾ ਜੀ ਲੱਗ ਰਿਹਾ ਤੇ ਅਵਾਰਾ ਗਊਆਂ ਵੀ ਘੁੰਮ ਰਹੀਆਂ ਨੇ ਸੜਕਾਂ ਤੇ। ਕਿ ਇਹ ਕਦੋਂ ਤੱਕ ਆਪਾਂ ਆਪਣੇ ਹੀਰੇ ਗਵਾਉਂਦੇ ਰਹਾਂਗੇ ਜੀ? ਕਦੋਂ ਤੱਕ ਆਪਾਂ ਆਪਣੇ ਪਰਿਵਾਰਾਂ ਦੇ ਜੀ ਗਵਾਉਂਦੇ ਰਹਾਂਗੇ? ਕਿਤੇ ਨਾ ਕਿਤੇ ਤਾਂ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਨਾ ਜੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਵਿੱਚ ਨਾਭਾ ਦੇ ਐਮਐਲਏ ਦੇਵ ਮਾਨ ਜੀ ਪਹੁੰਚੇ ਪਏ ਨੇ। ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਪ੍ਰਸਿੱਧ ਆਪਣੇ ਕਲਾਕਾਰ ਨੇ, ਚਾਹੇ ਅਦਾਕਾਰ ਕਹਿ ਲਓ, ਉਹਨਾਂ ਨਾਲ ਕਾਫੀ ਹਾਦਸੇ ਵਾਪਰ ਰਹੇ ਨੇ। ਚਾਹੇ ਗੱਲ ਰਾਜਵੀਰ ਜਵੰਦਾ ਦੀ ਕਰ ਲਈਏ, ਪਿਛਲੇ ਦਿਨੀ ਵਰਿੰਦਰ ਘੁੰਮਣ ਦੀ ਕਰ ਲਈ, ਜਿਹਦੀ ਮੌਤ ਹੋ ਗਈ ਤੋਂ ਹਾਰਟ ਅਟੈਕ ਕਰਕੇ। ਸੋ ਗੱਲਬਾਤ ਕਰਦੇ ਹਾਂ ਦੇਵ ਮਾਨ ਜੀ ਨਾਲ। ਸਰ, ਪੰਜਾਬ ਦੇ ਵਿੱਚ ਜਿਹੜੇ ਕਲਾਕਾਰਾਂ ਦਾ ਜਾਂ ਫਿਰ ਐਂ ਕਹਿ ਲਓ ਪੰਜਾਬ ਨੂੰ ਨਜ਼ਰ ਲੱਗ ਚੁੱਕੀ ਹੈ, ਕਿਉਂਕਿ ਕਾਫੀ ਜਿਹੜੇ ਕਲਾਕਾਰ ਨੇ ਉਹਨਾਂ ਦੀ ਮੌਤਾਂ ਹੋ ਰਹੀਆਂ ਨੇ ਇਸ ਟਾਈਮ ਦੇ ਉੱਤੇ, ਕਿਵੇਂ ਦੇਖਦੇ ਹੋ ਆ ਚੀਜ਼ ਨੂੰ?
ਕੋਈ ਬੜੀ ਦੁਖਦਾਈ ਘਟਨਾ ਹੋਈ ਹੈ। ਇੱਕ ਬਹੁਤ ਹੀ ਉੱਭਰਦਾ ਸਿਤਾਰਾ ਸਾਡਾ ਭਰਾ ਰਾਜਵੀਰ ਜਵੰਦਾ, ਉਮਰ ਸਿਰਫ 34-35 ਸਾਲ, ਉਹ ਛੋਟੀ ਉਮਰ ਦੇ ਵਿੱਚ ਇੱਕ ਐਕਸੀਡੈਂਟ ਦਾ ਸ਼ਿਕਾਰ ਹੋਇਆ। ਐਕਸੀਡੈਂਟ ਵੀ ਸੜਕ ਤੇ ਹੋਇਆ ਜਿਹੜਾ ਅਵਾਰਾ ਪਸ਼ੂ ਨਾਲ ਹੋਇਆ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕੱਲ ਸੰਸਕਾਰ ਸੀ, ਮੈਂ ਵੀ ਜਾ ਕੇ ਆਇਆ ਜੀ। ਇਹ ਬਹੁਤ ਵੱਡੇ ਸਵਾਲੀਆ ਨਿਸ਼ਾਨ ਪੈਦਾ ਕਰਦਾ ਜੀ ਕਿ ਸੜਕਾਂ ਦੇ ਉੱਪਰ ਘੁੰਮਦੇ ਅਵਾਰਾ ਪਸ਼ੂ, ਜਿਨ੍ਹਾਂ ਦਾ ਅਸੀਂ ਆਲਰੇਡੀ ਪੂਰਾ ਹਿੰਦੁਸਤਾਨ ਦੇ ਇੱਕ ਨਾਗਰਿਕ ਜਾਂ ਇੰਡਸਟਰੀ ਜਿਹੜੀ ਹੈ ਸਾਰੀ, ਉਹ ਕਾਊ ਸੈਸ ਜਿਹੜਾ ਜੀ ਪੇ ਕਰਦੀ ਹੈ ਉਹਦਾ, ਫਿਰ ਉਹ ਕਿੱਥੇ ਜਾਂਦਾ ਜੀ ਪੈਸਾ? ਜਿਹੜੀਆਂ ਗਊਸ਼ਾਲਾ ਨੇ, ਉਹਦੇ ਵਿੱਚ ਕੀ ਉਹਨਾਂ ਦੀ ਰੱਖ ਰਖਾਅ ਲਈ ਪ੍ਰੋਪਰ ਪ੍ਰਬੰਧ ਨਹੀਂ ਹੈਗੇ? ਇਹਦੀ ਪ੍ਰੋਪਰ ਮੋਨੀਟਰਿੰਗ ਹੋਣੀ ਚਾਹੀਦੀ ਹੈ ਜੀ। ਔਰ ਰੋਜ਼ ਸੜਕਾਂ ਦੇ ਉੱਪਰ ਪੰਜਾਬ ਕੀ, ਹਰਿਆਣਾ ਕੀ, ਹਰੇਕ ਸਟੇਟ ਦੇ ਉੱਪਰ ਇਹ ਘਟਨਾਵਾਂ ਹੁੰਦੀਆਂ ਨੇ, ਪਰ ਬਹੁਤ ਸਾਰੀਆਂ ਐਸੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਸੋਚਿਆ ਵੀ ਨਹੀਂ ਹੁੰਦਾ ਕਿ ਸਾਡੇ ਸਾਹਮਣੇ ਮੌਤ ਖੜੀ ਹੈ ਜੀ। ਇਹ ਅਵਾਰਾ ਗਾਵਾਂ ਜਿਹੜੀਆਂ ਨੇ, ਜਿਹਨੂੰ ਆਪਾਂ ਗਊ ਮਾਤਾ ਕਹਿੰਦੇ ਹਾਂ, ਇਹ ਮੌਤ ਦਾ ਤਾਂਡਵ ਕਰਦੀਆਂ ਸੜਕਾਂ ਤੇ ਘੁੰਮ ਰਹੀਆਂ ਨੇ। ਪਰ ਜਿਹੜੀ ਸਰਕਾਰ ਹੈ ਜੀ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣੇ। ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਸੀਗੀ ਕਿ ਜਿਹੜੀਆਂ ਸਾਡੀਆਂ ਅਵਾਰਾ ਪਸ਼ੂ ਨੇ, ਗਾਵਾਂ ਨੇ, ਕਿ ਇਹਨਾਂ ਦੀ ਪ੍ਰੋਪਰ ਮੋਨੀਟਰਿੰਗ ਹੋਣੀ ਚਾਹੀਦੀ ਆ। ਬਹੁਤ ਵੱਡੇ ਵੱਡੇ ਹਾਦਸੇ ਹੁੰਦੇ ਆ, ਇਹਦੇ ਖਿਲਾਫ ਕੋਈ ਨਾ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ। ਔਰ ਮੈਂ ਵੀ ਗੱਲ ਕਹੀ ਸੀ ਕਿ ਗਾਂ ਨੂੰ ਤੁਸੀਂ ਆਪਾਂ ਮਾਂ ਕਹਿੰਦੇ ਆ ਜੀ, ਤਾਂ ਫਿਰ ਇਹਨੂੰ ਇੱਕ ਰਾਸ਼ਟਰੀ ਜਾਨਵਰ ਦਾ ਵੀ ਦਰਜਾ ਦੇਣਾ ਚਾਹੀਦਾ ਤਾਂ ਕਿ ਇਹਦੀ ਪ੍ਰੋਪਰ ਇੱਕ ਰਿਸਪੈਕਟ ਹੋਵੇ। ਉਹਦੇ ਦਰਮਿਆਨ ਮੈਂ ਗੱਲ ਕਰਦੇ ਕਰਦੇ ਕਿਤੇ ਰਾਸ਼ਟਰੀ ਪੰਛੀ ਦਾ ਜ਼ਿਕਰ ਆ ਗਿਆ ਜੀ, ਤਾਂ ਮੀਡੀਆ ਵਾਲੇ ਭਰਾਵਾਂ ਨੇ ਰਾਸ਼ਟਰੀ ਪੰਛੀ ਰੱਖ ਕੇ ਉਹਨੂੰ ਹਾਈਲਾਈਟ ਕਰਤਾ ਆਪਣੇ ਵਿਊ ਦੇ ਚੱਕਰ 'ਚ, ਉਹ ਗੱਲ ਮੁੱਦਾ ਵਿੱਚ ਹੀ ਰਹਿ ਗਿਆ ਜੀ। ਕਿਤੇ ਨਾ ਕਿਤੇ ਸਾਨੂੰ ਸੰਜੀਦਗੀ ਚਾਹੀਦੀ ਹੈ। ਮੈਂ ਤੁਹਾਨੂੰ ਵੀ ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹ ਐਸੇ ਮੁੱਦੇ ਨੇ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਜੀ। ਤੁਸੀਂ ਰੋਡ ਤੇ ਰਹਿੰਦੇ ਹੋ, ਤੁਸੀਂ ਕਵਰੇਜ ਕਰਨ ਵਾਸਤੇ ਜਾਂਦੇ ਹੋ, ਤੁਹਾਡੇ ਨਾਲ ਵੀ ਕੋਈ ਇਨਸੀਡੈਂਟ ਹੋ ਸਕਦਾ, ਮੇਰੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਜੀ। ਇਹ ਗੰਭੀਰ ਮੁੱਦਾ ਹੈ ਜੀ, ਇਹਦੇ ਉੱਪਰ ਸਾਨੂੰ ਸਭ ਨੂੰ ਇਕਜੁੱਟ ਹੋਣਾ ਚਾਹੀਦਾ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਤਾਂ ਮੈਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰੂੰਗਾ ਕਿ ਭਾਵੇਂ ਪੰਜਾਬ ਸਰਕਾਰ ਵੱਲੋਂ ਕੋਈ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੀਏ ਕਿ ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ ਜਿਹੜੇ ਨੇ ਉਹਨਾਂ ਖਿਲਾਫ ਸਖਤ ਕਾਨੂੰਨ ਬਣੇ। ਜਿਹੜੀਆਂ ਗਊਸ਼ਾਲਾ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਜਾਂ ਹਰੇਕ ਸਟੇਟ 'ਚ ਕੰਮ ਕਰ ਰਹੀਆਂ, ਉਹਨਾਂ ਦੀ ਪ੍ਰੋਪਰ ਮੋਨੀਟਰਿੰਗ ਹੋਵੇ ਔਰ ਉਹਦੀ ਜਵਾਬਦੇਹੀ ਤੈਅ ਕੀਤੀ ਜਾਵੇ। ਅਗਰ ਉਸ ਤੋਂ ਬਾਵਜੂਦ ਵੀ ਕੋਈ ਘਟਨਾ ਹੁੰਦੀ ਹੈ ਤਾਂ ਉਹਦੇ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।
ਦੇਵ ਮਾਨ ਸਾਹਿਬ, ਆਮ ਆਦਮੀ ਦੀ ਸਰਕਾਰ ਆਮ ਲੋਕਾਂ ਵੱਲੋਂ ਚੁਣੀ ਗਈ ਹੈ, ਠੀਕ ਹੈ ਜੀ। ਸਰਕਾਰ ਤਾਂ ਚੁਣੀ ਗਈ ਕਿਉਂਕਿ ਉਹਨਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਸੀ। ਉਮੀਦਾਂ ਦੇ ਮੱਦੇਨਜ਼ਰ ਰੱਖਦੇ ਹੋਏ ਹੁਣ ਜਿਹੜੇ ਹਾਦਸੇ ਹੋ ਰਹੇ ਨੇ, ਗਊ ਸੈਸ ਸਰਕਾਰ ਨੂੰ ਦਿੰਦੇ ਨੇ, ਠੀਕ ਹੈ ਜੀ। ਉਹ ਸੈਸ ਚਾਹੇ ਬਿਜਲੀ ਦੇ ਵਿੱਚ ਲਾ ਲਓ ਜਾਂ ਫਿਰ ਰਜਿਸਟਰੀਆਂ ਦੇ ਵਿੱਚ ਲਾਓ, ਹਰ ਜਗ੍ਹਾ ਤੇ ਜ਼ਿਆਦਾਤਰ ਗਊ ਸੈਸ ਦਿੱਤਾ ਜਾਂਦਾ। ਸੋ ਜਿਹੜੇ ਆਮ ਲੋਕ ਨੇ ਉਹ ਦੇਖਦੇ ਤਾਂ ਪੰਜਾਬ ਸਰਕਾਰ ਦੇ ਵੱਲ ਹੀ ਨੇ ਕਿ ਇੰਨੇ ਹਾਦਸੇ ਇੱਕ ਤੋਂ ਬਾਅਦ ਇੱਕ ਹੋ ਰਹੇ ਨੇ, ਕੋਈ ਨਾ ਕੋਈ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਉਮੀਦ ਤਾਂ ਉਹਨਾਂ ਨੂੰ ਤੁਹਾਡੇ ਤੋਂ ਹੈ। ਤੁਸੀਂ ਕਹਤੇ ਕਿ ਸੈਂਟਰ ਸਰਕਾਰ ਕੋਈ ਬਿੱਲ ਪਾਸ ਕਰੇ, ਪੰਜਾਬ ਸਰਕਾਰ ਕੀ ਕਰੂਗੀ?
ਇਹਦੇ 'ਚ ਨਾ ਤੁਸੀਂ ਇਹਨੂੰ, ਮੈਂ ਇਹ ਕਹਿ ਰਿਹਾ ਜੀ, ਮੈਂ ਤਾਂ ਕਹਿੰਦਾ ਕਿ ਬਿੱਲ ਪਾਸ ਕਰਕੇ ਭੇਜਣਾ ਚਾਹੀਦਾ। ਇਹ ਜਿਹੜੀਆਂ ਅਵਾਰਾ ਗਊਆਂ ਨੇ ਜੀ, ਇਹ ਪੰਜਾਬ ਤੋਂ ਨਹੀਂ, ਇਹ ਬਾਹਰਲੀਆਂ ਸਟੇਟਾਂ ਤੋਂ ਆ ਰਹੇ ਨੇ। ਕੌਣ ਛੱਡ ਕੇ ਜਾਂਦਾ ਜੀ? ਇਹ ਵੱਡਾ ਸਵਾਲੀਆ ਨਿਸ਼ਾਨ ਆ। ਹਰੇਕ ਸਟੇਟ ਦੇ ਵਿੱਚ ਇਦਾਂ ਹੀ ਹੈ ਜੀ, ਕੋਈ ਉੱਥੇ ਤਾਂ ਬਾਰਡਰ ਤਾਂ ਹੈ ਨਹੀਂ, ਨਾ ਕੋਈ ਤਾਰ ਲੱਗੀ ਹੈ ਜੀ, ਨਾ ਕੋਈ ਫੈਂਸ ਹੈ। ਤਾਂ ਇਹ ਜਿਹੜੇ ਜਾਨਵਰ ਨੇ ਇਹ ਉਧਰੋਂ ਉਧਰ ਟਰੈਵਲ ਕਰਦੇ ਨੇ ਜੀ, ਰਾਤਾਂ ਨੂੰ ਛੱਡੇ ਜਾਂਦੇ ਨੇ ਜੀ। ਇਸ ਕਰਕੇ ਜਦੋਂ ਸਖਤ ਕਾਨੂੰਨ ਹੋਏਗਾ, ਉਹਨਾਂ ਦੇ ਉੱਪਰ ਕੋਈ ਨੰਬਰਿੰਗ ਲੱਗੇਗੀ, ਉਹਨਾਂ ਨੂੰ ਕੋਈ ਕਲਰ ਕੋਡ ਦਿੱਤਾ ਜਾਏਗਾ ਕਿ ਇਹ ਆਹ ਸਟੇਟ ਦਾ ਕਲਰ ਆਹ, ਸਟੇਟ ਦਾ ਕਲਰ ਆਹ, ਤਾਂ ਉਹਦੇ ਨਾਲ ਇਹ ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਹੋਣ ਤੋਂ ਰੋਕੀਆਂ ਜਾ ਸਕਦੀਆਂ ਨੇ ਔਰ ਉਹਦੀ ਪ੍ਰੋਪਰ ਮੋਨੀਟਰਿੰਗ ਹੋ ਸਕਦੀ ਹੈ ਕਿ ਗਾਂ ਕਿਹੜੇ ਸਟੇਟ ਦੀ ਹੈ ਜਾਂ ਢੱਠਾ ਕਿਹੜੀ ਸਟੇਟ ਦਾ ਜੀ, ਤਾਂ ਕਿ ਇਹ ਘਟਨਾ ਅਗਰ ਹੋਏਗੀ ਤਾਂ ਫਿਰ ਉਹਦਾ ਨੰਬਰ ਪ੍ਰੋਪਰ ਲੱਗਿਆ ਹੋਵੇ, ਤਾਂ ਉਹ ਜਾਨਵਰ ਦੀ ਪਹਿਚਾਣ ਕੋਈ ਰੱਖੀ ਜਾਵੇ ਤਾਂ ਕਿ ਉਹਨੂੰ ਆਇਡੈਂਟੀਫਾਈ ਕਰਕੇ ਤਾਂ ਉਹਦੇ ਨਾਲ ਸੰਬੰਧਿਤ ਜਿਹੜਾ ਵੀ ਵਿਅਕਤੀ ਹੈਗਾ ਉਹਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ।
ਮਾਨ ਸਾਹਿਬ, ਤੁਸੀਂ ਕਿਹਾ ਕਿ ਬਾਹਰੋਂ ਜਿਹੜੀਆਂ ਗਊਆਂ ਆਉਂਦੀਆਂ ਨੇ, ਹੁਣ ਪੰਜਾਬ ਦੇ ਵਿੱਚ ਜਿਹੜੀ ਗਊਆਂ ਜਾਂ ਮੱਝਾਂ ਦੁੱਧ ਦੇਣਾ ਛੱਡ ਦਿੰਦੀਆਂ ਨੇ, ਜਿਹੜੇ ਪਿੰਡ ਦੇ ਲੋਕ ਹੁੰਦੇ ਨੇ, ਸ਼ਹਿਰੀ ਲੋਕ ਹੁੰਦੇ ਨੇ, ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ। ਇਹ ਤਾਂ ਕਿਤੇ ਨਾ ਕਿਤੇ ਐ ਨਹੀਂ ਹੋਗਾ ਕਿ ਆਪਾਂ ਕਹਿ ਰਹੇ ਹਾਂ ਕਿ ਬਾਹਰਲੀ ਸਟੇਟਾਂ ਦੀ ਗਲਤੀ ਹੈ, ਪਰ ਗਲਤੀ ਤਾਂ ਆਪਣੀ ਸਟੇਟ ਦੀ ਵੀ ਹੈ ਕਿਤੇ ਨਾ ਕਿਤੇ।
ਦੇਖੋ, ਇਹ ਇਕੱਲਾ ਕੋਈ ਪੰਜਾਬ ਦਾ ਮੁੱਦਾ ਨਹੀਂ ਜੀ, ਇਹ ਪੂਰੇ ਦੇਸ਼ ਦਾ ਮੁੱਦਾ। ਮੈਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਇਹ ਪੂਰੇ ਦੇਸ਼ ਦਾ ਮੁੱਦਾ ਹੈ ਜੀ। ਪੂਰੇ ਦੇਸ਼ ਦੇ ਵਿੱਚ ਇਹ ਕਾਨੂੰਨ ਬਣੇਗਾ ਨਾ ਤਾਂ ਫਿਰ ਆਪਣੇ ਆਪ ਗੱਲ ਠੀਕ ਹੋ ਜਾਣੀ ਹੈ। ਠੀਕ ਹੈ, ਪੰਜਾਬ ਦੇ ਵਿੱਚ ਵੀ ਐਕਸੀਡੈਂਟ ਹੁੰਦੇ ਨੇ, ਜਿਵੇਂ ਰਾਜਵੀਰ ਜਵੰਦਾ ਦਾ ਹਿਮਾਚਲ ਦੇ ਵਿੱਚ ਹੋਇਆ ਜੀ ਐਕਸੀਡੈਂਟ, ਹਿਮਾਚਲ ਦੇ ਵਿੱਚ ਵੀ ਪ੍ਰੋਬਲਮ ਹੈਗੀ ਹੈ, ਪੰਜਾਬ ਦੇ ਵਿੱਚ ਵੀ ਹੈਗੀ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਰਾਜਸਥਾਨ ਦੇ ਵਿੱਚ ਐਕਸੀਡੈਂਟ ਹੋ ਕੇ ਅਵਾਰਾ ਪਸ਼ੂਆਂ ਨਾਲ ਡੈਥ ਹੋਈ ਹੈ ਜੀ। ਇਹ ਹਰੇਕ ਸਟੇਟ ਦਾ ਮਸਲਾ ਹੈ ਜੀ, ਪਰ ਇਹਨੂੰ ਆਪਾਂ ਕੋਈ ਇੱਕ ਵਿਸ਼ੇਸ਼ ਸਟੇਟ ਨੂੰ ਕਹੀਏ ਵੀ ਨਹੀਂ ਇਹਨਾਂ ਦਾ ਕਸੂਰ ਹੈ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਸਖਤ ਕਾਨੂੰਨ ਬਣੇ ਔਰ ਇਹਦਾ ਪ੍ਰੋਪਰ ਤਰੀਕੇ ਨਾਲ ਇਹਦੀ ਮੋਨੀਟਰਿੰਗ ਹੋਵੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਫਿਰ ਜਾ ਕੇ ਕਿਤੇ ਨਾ ਕਿਤੇ ਇਸ ਕੰਮ ਤੇ ਠੱਲ ਪੈ ਸਕਦੀ ਹੈ।
ਦੇਵ ਮਾਨ ਜੀ, ਤੁਸੀਂ ਗੱਲ ਕਰੀਏ ਕਿ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਮਾਨਯੋਗ ਅਦਾਲਤ ਦੇ ਵੱਲੋਂ ਜਿਹੜੀ ਸਰਕਾਰ ਨੂੰ ਨੋਟਿਸ ਕੱਢ ਦਿੱਤਾ ਗਿਆ ਕਿ ਜਿਹੜਾ ਗਊ ਸੈਸ ਲਿਆ ਜਾਂਦਾ ਉਹ ਕਿੱਥੇ ਜਾ ਰਿਹਾ, ਇਸ ਗੱਲ ਦੀ ਪੁਸ਼ਟੀ ਕਰੀ ਜਾਵੇ। ਪੰਜਾਬ ਸਰਕਾਰ ਵੀ ਕੋਈ ਇਹੋ ਜਿਹਾ ਕਰੂਗੀ ਨਿਯਮ ਅੱਗੇ ਜਾ ਕੇ?
ਅਸੀਂ ਨਾ ਜੀ, ਜਦੋਂ ਕੋਈ ਐਕਸੀਡੈਂਟ ਹੁੰਦਾ, ਕਾਨੂੰਨ ਮੁਤਾਬਕ ਤਾਂ ਪਰਚਾ ਬਣਦਾ ਜੀ ਕਿ ਪਰਚਾ ਕੀਤਾ ਜਾਵੇ ਜੀ, ਤਾਂ ਫਿਰ ਜਿਹੜਾ ਕਾਊ ਸੈਸ ਜਿਹੜਾ ਇਕੱਠਾ ਹੁੰਦਾ ਉਹ ਅਸੀਂ ਨਗਰ ਕੌਂਸਲ ਦੇ ਵਿੱਚ ਸਾਡੇ ਕੋਲੇ ਆ ਗਿਆ, ਜਿਵੇਂ ਨਗਰ ਕੌਂਸਲ ਨਾਭਾ ਚ ਅਸੀਂ ਉਹ ਗਊਸ਼ਾਲਾ ਨੂੰ ਦਿੰਦੇ ਆ ਜੀ, ਤਾਂ ਗਊਸ਼ਾਲਾ ਦਾ ਫਿਰ ਫਰਜ਼ ਬਣਦਾ ਕਿ ਉਹਦਾ ਰੱਖ ਰਖਾਅ, ਉਹਦੀ ਸਾਂਭ ਸੰਭਾਲ। ਹਰੇਕ ਪਰ ਡੇ ਦਾ 38 ਰੁਪੀਸ, 38 ਰੁਪਏ ਮਿਲਦੇ ਇੱਕ ਗਾਂ ਦੇ ਜੀ, ਰੱਖ ਰਖਾਅ ਵਾਸਤੇ ਸਰਕਾਰ ਪੇ ਕਰਦੀ ਹੈ ਜੀ। ਤਾਂ ਉਹ ਪੈਸਾ ਵੀ ਜਿਹੜਾ ਜੀ ਲੱਗ ਰਿਹਾ ਤੇ ਅਵਾਰਾ ਗਊਆਂ ਵੀ ਘੁੰਮ ਰਹੀਆਂ ਨੇ ਸੜਕਾਂ ਤੇ, ਕੋਈ ਰੱਖ ਰਖਾਅ ਵੀ ਹੈ ਨਹੀਂ। ਇਹਦਾ ਮਤਲਬ ਸਵਾਲੀਆ ਨਿਸ਼ਾਨ ਤਾਂ ਕਾਫੀ ਗੰਭੀਰ ਨੇ ਜੀ। ਇਸ ਚੀਜ਼ ਦੇ ਉੱਪਰ ਪ੍ਰੋਪਰ ਜਿਹੜੀ ਸਖਤ ਕਾਨੂੰਨ ਬਣਨਾ ਚਾਹੀਦਾ। ਪੰਜਾਬ ਸਰਕਾਰ ਵੀ ਸਖਤ ਕਾਨੂੰਨ ਬਣਾਵੇ, ਕੇਂਦਰ ਸਰਕਾਰ ਪੂਰੇ ਦੇਸ਼ ਦੇ ਵਿੱਚ ਬਣਾਵੇ, ਤਾਂ ਕਿ ਅੱਗੇ ਤੋਂ ਇਸ ਦੀਆਂ ਘਟਨਾਵਾਂ ਜਿਹੜੀਆਂ ਨਾ ਹੋਣ।
ਮਾਨ ਸਾਹਿਬ, ਗੱਲ ਕਰੀਏ ਕਾਫੀ ਇਹ ਜਿਹੜਾ ਮਸਲਾ ਗੰਭੀਰ ਹੁੰਦਾ ਜਾ ਰਿਹਾ, ਕਿਉਂਕਿ ਹੁਣ ਜਿਵੇਂ ਸਰਕਾਰ ਦੇ ਵੱਲੋਂ ਜ਼ੀਰੋ ਟੋਲਰੈਂਸ ਕਹੀ ਗਈ ਕਿ ਕਿਸੇ ਵੀ ਜਿਵੇਂ ਗਲਤ ਕੰਮ ਕਰਿਆ ਜਾ ਰਿਹਾ ਉਸ ਪ੍ਰਤੀ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ, ਤੇ ਹੁਣ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਤੁਹਾਨੂੰ ਇਸ ਮਸਲੇ ਤੇ ਜ਼ਿਆਦਾ ਗੌਰ ਦੇਣਾ ਚਾਹੀਦਾ ਕਿ ਇਹ ਮਸਲਾ ਜ਼ਿਆਦਾ ਗੰਭੀਰ ਹੁੰਦਾ ਜਾ ਰਿਹਾ?
ਦੇਖੋ, ਮੈਂ ਤਾਂ ਇੱਕ ਚੁਣਿਆ ਹੋਇਆ ਨੁਮਾਇੰਦਾ ਵਿਧਾਨ ਸਭਾ ਨਾਭਾ ਤੋਂ ਬਤੌਰ ਐਮਐਲਏ ਮੈਂ ਗੱਲ ਕਹਿ ਰਿਹਾ ਕਿ ਬਿਲਕੁਲ ਮਸਲਾ ਗੰਭੀਰ ਹੈ ਜੀ। ਸਾਨੂੰ ਸਭ ਨੂੰ ਇੱਥੇ ਇਕੱਠੇ ਹੋਣਾ ਚਾਹੀਦਾ, ਇਕੱਲਾ ਸਰਕਾਰ ਨਹੀਂ, ਪੂਰੇ ਪੰਜਾਬ ਨੂੰ ਇਕੱਠੇ ਹੋਣਾ ਚਾਹੀਦਾ ਜੀ। ਆਪਾਂ ਸਭ ਨੂੰ ਮਿਲ ਕੇ ਗੱਲ ਕਰਨੀ ਚਾਹੀਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਆਪਣੀਆਂ ਮੀਟਿੰਗਾਂ ਰੱਖ ਕੇ ਇਹ ਮਾਮਲੇ ਦੇ ਉੱਪਰ ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਤਾਂ ਕਿ ਇਹ ਕਦੋਂ ਤੱਕ ਆਪਾਂ ਆਪਣੇ ਹੀਰੇ ਗਵਾਉਂਦੇ ਰਹਾਂਗੇ ਜੀ, ਕਦੋਂ ਤੱਕ ਆਪਾਂ ਆਪਣੇ ਪਰਿਵਾਰਾਂ ਦੇ ਜੀਅ ਗਵਾਉਂਦੇ ਰਹਾਂਗੇ? ਕਿਤੇ ਨਾ ਕਿਤੇ ਤਾਂ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਨਾ ਜੀ। ਇਹ ਗੱਲਾਂ ਪਹਿਲਾਂ ਵੀ ਉੱਠਦੀਆਂ ਰਹੀਆਂ ਨੇ ਜੀ। ਹੁਣ ਰਾਤ ਨੂੰ ਸੜਕ ਤੇ ਜਾ ਰਿਹਾ ਜੀ, ਕਾਲਾ ਢੱਠਾ ਜਾਂ ਕਾਲੀ ਗਾਂ, ਪਤਾ ਨਹੀਂ ਲੱਗਦੀ ਜੀ, ਪੂਰੀ ਦੀ ਪੂਰੀ ਗੱਡੀ ਡੈਮੇਜ ਹੈ, ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਜਾਂ ਸੱਟਾਂ ਲੱਗ ਗਈਆਂ ਜੀ। ਸਹਿਜ ਸੁਭਾਅ ਦੇ ਵਿੱਚ ਕਿਸੇ ਨਾਲ ਵੀ ਹੋ ਸਕਦਾ ਜੀ। ਸਾਡੇ ਨਾਲ ਵੀ ਕਈ ਵਾਰੀ ਰੋਡ ਦੇ ਉੱਪਰ ਦੇਖਿਆ ਸੀ, ਬ੍ਰੇਕਾਂ ਬਰੂਕਾਂ ਲਾ ਕੇ ਆਪਣਾ ਬਚਾਅ ਕਰੀਦਾ ਜੀ। ਮਾਮਲਾ ਗੰਭੀਰ ਹੈ ਜੀ। ਇਹਦੇ ਉੱਪਰ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਇੱਕ ਹੋ ਕੇ ਸਖਤ ਤੋਂ ਸਖਤ ਕਾਨੂੰਨ ਲਾਗੂ ਕਰਨ ਦੀ ਜ਼ਰੂਰਤ ਹੈ ਔਰ ਸਰਕਾਰ ਦੇ ਵਿੱਚ ਹੈਗੇ ਆ ਜੀ, ਤਾਂ ਮੈਂ ਇਸ ਹੱਕ ਦੇ ਵਿੱਚ ਆ ਕਿ ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ।
ਮਾਨ ਸਾਹਿਬ, ਹੁਣ ਗੱਲ ਕਰੀਏ ਵਰਿੰਦਰ ਘੁੰਮਣ ਦੀ ਵੀ ਡੈਥ ਹੋਈ ਹੈ, ਉਹਨਾਂ ਦਾ ਕਹਿਣਾ ਕਿ ਦੋ ਹਾਰਟ ਅਟੈਕ ਆਏ ਨੇ, ਪਰਿਵਾਰ ਦਾ ਹਸਪਤਾਲ ਦੇ ਉੱਤੇ ਆਰੋਪ ਲਾਏ ਜਾ ਰਹੇ ਨੇ। ਕਿਵੇਂ ਦੇਖਦੇ ਹੋ ਸਾਰਾ ਮਾਮਲਾ ਕਿ ਪੰਜਾਬ ਨੂੰ ਇੱਕ ਹੋਰ ਹੀਰਾ ਗਵਾਉਣਾ ਪੈ ਗਿਆ ਆਪਣਾ?
ਦੇਖੋ, ਵਰਿੰਦਰ ਘੁੰਮਣ ਬਹੁਤ ਸਾਡਾ ਇੱਕ ਬਹੁਤ ਅੰਤਰਰਾਸ਼ਟਰੀ ਪੱਧਰ ਦਾ ਵੇਟ ਲਿਫਟਰ ਦਾ ਬਹੁਤ ਅੱਛਾ ਇੱਕ ਨੌਜਵਾਨ ਸੀ ਪੰਜਾਬ ਦਾ, ਜਿਨ੍ਹਾਂ ਦੀ ਬਾਡੀ ਦੀ ਤਾਰੀਫ ਜਿਹੜੀ ਹੈ ਵਧੀਆ ਵਧੀਆ ਵੱਡੇ ਵੱਡੇ ਸਟਾਰ, ਵੱਡੇ ਵੱਡੇ ਐਕਟਰ ਔਰ ਜਿਹੜਾ ਵੀ ਬੰਦਾ ਦੇਖਦਾ ਸੀ ਵੀ ਕਿਆ ਬਾਤ ਹੈ ਜੀ।
ਉਹਦੇ ਵਿੱਚੋਂ ਇੱਕ ਪੰਜਾਬੀ ਦੀ ਝਲਕ ਨਜ਼ਰ ਆਉਂਦੀ ਸੀਗੀ। ਪਰ ਕੱਲ ਜਦੋਂ ਇਹ ਖਬਰ ਸੁਣੀ ਆ ਕਿ ਅਚਾਨਕ ਹਾਰਟ ਅਟੈਕ ਆਇਆ ਔਰ ਉਹਨਾਂ ਦੀ ਮੌਤ ਹੋ ਗਈ, ਤੇ ਇਹ ਹੁਣ ਇੱਕ ਜਾਂਚ ਦਾ ਵਿਸ਼ਾ ਹੈ ਜੀ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਪ੍ਰੋਪਰ ਉਹਨਾਂ ਦੀ ਜਿਹੜੀ ਮੌਤ ਹੈ ਉਹਦੇ ਕਾਰਨ ਕੀ ਰਹੇ ਨੇ ਉਹਦੀ ਪ੍ਰੋਪਰ ਤਰੀਕੇ ਨਾਲ, ਕਿਉਂਕਿ ਸਾਡਾ ਭਰਾ ਤਾਂ ਚਲੇ ਗਿਆ ਜੀ, ਪਰ ਇਹਦੀ ਜਾਂਚ ਹੋਣੀ ਬੜੀ ਜ਼ਰੂਰੀ ਹੈ। ਕਿਉਂਕਿ ਕੀ ਹੁੰਦਾ ਕਿ ਕਈ ਵਾਰੀ ਆਪਾਂ ਜਦੋਂ ਹਸਪੀਟਲ ਜਾਂਦੇ ਆ ਜਾਂ ਹਸਪੀਟਲ ਦੇ ਵਿੱਚ ਆਪਾਂ ਕਿਹੜੀ ਦਵਾਈ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਉਹਨਾਂ ਦਾ ਟ੍ਰੀਟਮੈਂਟ ਕਿਸ ਕਿਸਮ ਦਾ ਰਿਹਾ, ਜਾਂ ਜਵੰਦਾ ਦੇ ਮਾਮਲੇ 'ਚ ਵੀ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਇੱਕ ਦੋ ਜਗ੍ਹਾ ਲੈ ਕੇ ਗਏ ਨੇ, ਉਹਨਾਂ ਨੇ ਜਵਾਬ ਦੇ ਦਿੱਤਾ। ਦੇਖੋ, 4 ਘੰਟੇ ਰਾਜਵੀਰ ਜਵੰਦਾ ਸਾਡਾ ਭਰਾ ਸਰਵਾਈਵ ਕਰਦਾ ਰਿਹਾ ਜੀ, ਉਹਦਾ ਸਾਹ ਚੱਲਦਾ ਰਿਹਾ ਜੀ, ਠੀਕ ਹੈ ਜੀ। 4 ਘੰਟੇ ਜਦੋਂ ਉੱਥੇ ਲੈ ਕੇ ਆਏ, ਜਦੋਂ ਹਸਪੀਟਲ ਆ ਕੇ ਫਿਰ ਉਸ ਤੋਂ ਬਾਅਦ ਤਾਂ ਇੰਪਰੂਵਮੈਂਟ ਹੋਣੀ ਚਾਹੀਦੀ ਸੀ ਨਾ ਜੀ, ਠੀਕ ਹੈ ਜੀ। ਤੇ ਉਹਦੇ ਵਿੱਚ ਕੋਈ ਨਾ ਕੋਈ ਬਿਹਤਰੀ ਹੋਣੀ ਚਾਹੀਦੀ ਸੀਗੀ, ਨਹੀਂ ਹੋਈ ਤਾਂ ਇਹ ਵੀ ਸਵਾਲੀਆ ਨਿਸ਼ਾਨ ਨੇ ਜੀ। ਕਈ ਚੀਜ਼ਾਂ ਨੇ ਜਿਹੜੀਆਂ ਕਿ ਇਸ ਚੀਜ਼ ਦੇ ਉੱਪਰ ਸਵਾਲ ਪੈਦਾ ਕਰਦੀਆਂ ਨੇ ਕਿ ਜਿਹੜੇ ਹੋਣਹਾਰ ਨੌਜਵਾਨ ਬੱਚੇ ਨੇ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਨਾਂ ਕਮਾਇਆ, ਆਪਣੀ ਪੰਜਾਬੀ ਜ਼ੁਬਾਨ ਦੇ ਵਿੱਚ ਗੀਤ ਗਾ ਕੇ ਆਪਣਾ ਪੰਜਾਬ ਦਾ ਨਾਂ ਰੌਸ਼ਨ ਕੀਤਾ, ਅਗਰ ਉਹਨਾਂ ਦੇ ਨਾਲ ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਹੋਣਗੀਆਂ, ਮੈਡੀਕਲ ਜਿਹੜਾ ਲਾਈਨ ਦੇ ਵਿੱਚ ਇਸ ਕਿਸਮ ਦੀ ਕੋਈ ਕੁਤਾਹੀ ਹੋਏਗੀ, ਤਾਂ ਉਹਦੇ ਵਿੱਚ ਜ਼ਰੂਰ ਜਿਹੜੀ ਹੈ ਕਿਤੇ ਨਾ ਕਿਤੇ ਅਗਰ ਕੋਈ ਕੁਤਾਹੀ ਪਾਈ ਜਾਂਦੀ ਹੈ ਤਾਂ ਮੈਂ ਸਮਝਦਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਔਰ ਮੈਂ ਇਸ ਚੀਜ਼ ਦੀ ਮੰਗ ਕਰਦਾ ਹਾਂ।
ਬਿਲਕੁਲ, ਧੰਨਵਾਦ। ਇਹ ਸੀ ਦੇਵ ਮਾਨ ਐਮਐਲਏ ਨਾਭਾ, ਜਿਨ੍ਹਾਂ ਦੇ ਵੱਲੋਂ ਅੱਜ ਕਿਹਾ ਗਿਆ ਕਿ ਰਾਜਵੀਰ ਜਵੰਦਾ ਨਾਲ ਜੋ ਘਟਨਾ ਵਾਪਰੀ ਉਹ ਕਾਫੀ ਦਿਲ ਨੂੰ ਦੁਖਾਣ ਵਾਲੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਪੰਜਾਬ ਦਾ ਜਿਹੜਾ ਪੁੱਤ ਸੀ ਪੰਜਾਬ ਤੋਂ ਵਿਛੜ ਚੁੱਕਿਆ। ਉੱਥੇ ਵਰਿੰਦਰ ਘੁੰਮਣ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਜਿਹੜੇ ਹਸਪਤਾਲ ਦੇ ਵੱਲੋਂ ਇਹੋ ਜਿਹੀ ਗਲਤ ਕਾਰਵਾਈਆਂ ਕਰੀਆਂ ਜਾਂਦੀਆਂ ਨੇ ਕਿ ਕਾਫੀ ਟਾਈਮ ਤੱਕ ਉਹਨਾਂ ਦਾ ਇਲਾਜ ਨਹੀਂ ਸਹੀ ਢੰਗ ਨਾਲ ਹੋਇਆ, ਜਾਂ ਫਿਰ ਜੇ ਕੋਈ ਵੀ ਗੱਲ ਮੂਹਰੇ ਆਊਗੀ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।